ਕਹਿੰਦਾ ਮੇਰੀ ਘਰ ਵਾਲੀ ਮੈਨੂੰ ਹੱਥ ਨਹੀਂ ਲਾਉਣ ਦਿੰਦੀ, ਜਦੋਂ ਮੈਂ ਉਹਨੂੰ ਹੱਥ ਲਾਉਣ ਲੱਗਦਾ ਤਾਂ ਮੈਨੂੰ ਕਹਿ ਦਿੰਦੀ ਆ ਮੇਰੇ 'ਚ ਬਾਬਾ ਆਉਂਦਾ, ਮੈਨੂੰ ਤੂੰ ਹੱਥ ਨਾ ਲਾਈ। ਤੇ ਮੁੰਡਾ ਕਹਿੰਦਾ ਜੇ ਤੈਨੂੰ ਮੈਂ ਹੱਥ ਨਹੀਂ ਲਾਉਂਦਾ ਤੇ ਤੈਨੂੰ ਮੈਂ ਵਿਆਹ ਕੇ ਕਿਉਂ ਲੈ ਕੇ ਆਇਆ? ਸਾਰੀ ਗੱਲ ਕੀ ਆ, ਸਾਰਾ ਮਸਲਾ ਕੀ ਆ? ਦੋਸਤੋ, ਬਾਬਾ ਵਿੱਚ ਅੜਿਆ ਹੋਇਆ, ਜਿਵੇਂ ਕਹਿ ਦਈਏ ਵੀ ਸਿੰਗ ਬਰਾਬਰ ਅੜ ਜਾਂਦੇ ਨੇ ਦੋਸਤੋ। ਸਾਰੀ ਗੱਲ ਕੀ ਆ, ਸਾਰਾ ਮਸਲਾ ਕੀ ਆ ਦੋਸਤੋ, ਆਜੋ ਤੁਹਾਨੂੰ ਦੱਸਾਂਗੇ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਰਣਜੀਤ ਵਰਤੀਆ। ਤੁਸੀਂ ਦੇਖ ਸਕਦੇ ਹੋ ਦੋਸਤੋ, ਇਹ ਜਿਹੜਾ ਮੁੰਡਾ ਮੇਰੇ ਨਾਲ ਖੜਾ, ਇਹ ਕਹਿ ਰਿਹਾ ਵੀ ਮੇਰੀ ਜਿਹੜੀ ਪੀੜ੍ਹੀ ਆ ਉਹ ਅੱਗੇ ਨਹੀਂ ਵਧ ਰਹੀ। ਮੈਂ ਜਿਹੜੀ ਜਨਰੇਸ਼ਨ ਅੱਗੇ ਵਧਾਉਣਾ ਚਾਹੁੰਦਾ ਆਪਦੀ, ਮੇਰੇ ਵਿਆਹ ਨੂੰ 4 ਸਾਲ ਹੋ ਗਏ, ਪਰ ਮੇਰੀ ਜਿਹੜੀ ਘਰ ਵਾਲੀ ਆ ਮੈਨੂੰ ਹੱਥ ਨਹੀਂ ਲਾਉਂਦੀ, ਨਾ ਮੈਨੂੰ ਹੱਥ ਲਾਉਣ ਦਿੰਦੀ ਆ। ਸਾਰੀ ਗੱਲ ਕੀ ਆ, ਸਾਰਾ ਮਸਲਾ ਕੀ ਆ, ਇਸ ਮੁੰਡੇ ਨੂੰ ਪੁੱਛਾਂਗੇ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਕੀ ਹਾਲ ਚਾਲ ਆ ਬਾਈ?
ਠੀਕ ਹੈ ਬਾਈ।
ਕੀ ਨਾਮ ਬਾਈ ਤੇਰਾ?
ਰਾਜ ਬਾਈ।
ਕੀ ਗੱਲ ਕੀ ਹੈ, ਸਾਰਾ ਮਸਲਾ ਕੀ ਹੈ, ਕੀ ਚੱਕਰ ਕੀ ਆ?
ਬਾਈ ਯਾਰ, ਮੇਰਾ ਵਿਆਹ ਹੋਇਆ 4 ਸਾਲ ਪਹਿਲਾਂ ਤੇ ਮੈਨੂੰ ਮੇਰੀ ਘਰ ਵਾਲੀ ਦਿੰਦੀ ਨਹੀਂ।
ਰੋਟੀ ਨਹੀਂ ਦਿੰਦੀ?
ਰੋਟੀ ਵੀ ਦਿੰਦੀ, ਸਾਰਾ ਸਾਰਾ ਕੁਝ ਦਿੰਦੀ।
ਚਾਹ ਨਹੀਂ ਦਿੰਦੀ? ਕੱਪੜੇ ਧੋ ਕੇ ਨਹੀਂ ਦਿੰਦੀ?
ਸਾਰਾ ਕੁਝ ਬਈ, ਕੱਪੜੇ ਵੀ ਧੋ ਕੇ ਦਿੰਦੀ।
ਫਿਰ ਕੀ ਨਹੀਂ ਦਿੰਦੀ?
ਮੈਨੂੰ ਹੱਥ ਨਹੀਂ ਲਾਉਣ ਦਿੰਦੀ।
ਹੱਥ ਨਹੀਂ ਲਾਉਣ ਦਿੰਦੀ।
ਹੂੰ।
ਇਹਦੀ ਜਿਹੜੀ ਘਰ ਵਾਲੀ ਆ, ਕਹਿੰਦਾ ਮੇਰੇ ਵਿਆਹ ਨੂੰ 4 ਸਾਲ ਹੋ ਗਏ, ਮੈਨੂੰ ਰੋਟੀ ਵੀ ਦਿੰਦੀ ਆ, ਮੈਨੂੰ ਕੱਪੜੇ ਧੋ ਕੇ ਵੀ ਦਿੰਦੀ ਆ, ਸਾਰਾ ਕੁਝ ਕਰਦੀ ਆ, ਪਰ ਮੈਨੂੰ ਹੱਥ ਨਹੀਂ ਲਾਉਣ ਦਿੰਦੀ, ਹੱਥ ਲਾਉਣ ਨਹੀਂ ਦਿੰਦੀ। ਫਿਰ ਕੀ ਚੱਕਰ ਕੀ ਬਣ ਗਿਆ, ਫਿਰ ਕਿਉਂ ਨਹੀਂ ਲਾਉਣ ਦਿੰਦੀ?
ਚੱਕਰ ਬਾਈ ਇਹ ਆ, ਮੇਰੇ ਵਿਆਹ ਨੂੰ ਹੋ ਗਏ 4 4.5 ਸਾਲ, ਠੀਕ ਹੈ, ਤੇ ਮੈਨੂੰ ਨਹੀਂ ਸੀ ਪਤਾ ਵੀ ਇਹ ਕੀ ਇਹਦੇ ਲੱਛਣ ਆ ਕੀ ਨਹੀਂ, ਹਨਾ। ਵਿਚੋਲੇ ਨੇ ਰਿਸ਼ਤਾ ਕਰਾਤਾ ਸੀ, ਚਾਈ ਚਾਈ ਵਿਆਹ ਲਿਆ। ਹੁਣ ਮੈਨੂੰ ਘਰ ਦੇ ਤਾਨੇ ਮਿਹਣੇ ਮਾਰਦੇ ਆ ਵੀ ਤੁਸੀਂ ਜਵਾਕ ਨਹੀਂ ਲੈਂਦੇ।
ਅੱਛਾ, ਕੌਣ ਕਹਿੰਦਾ ਤੈਨੂੰ?
ਮੈਨੂੰ ਮੇਰਾ ਮਾਂ ਪਿਓ ਕਹੀ ਜਾਂਦਾ, ਮੇਰਾ ਸੱਸ ਸਹੁਰਾ ਵੀ ਮੈਨੂੰ ਕਹੀ ਜਾਂਦੇ ਵੀ ਤੁਸੀਂ ਜਵਾਕ ਨਹੀਂ ਲੈਂਦੇ।
ਕੀ ਕਹਿ ਜਾਂਦਾ? ਤੇਰਾ ਪਿਓ ਕਹਿੰਦਾ, ਨਾਲੇ ਕਹਿੰਦਾ ਤੈਨੂੰ ਵੀ?
ਮੇਰਾ ਸੱਸ ਸਹੁਰਾ ਵੀ ਕਹਿੰਦਾ, ਮੇਰਾ ਮਾਂ ਪਿਓ ਵੀ ਕਹਿੰਦਾ।
ਪਿਓ ਕੀ ਕਹਿੰਦਾ ਤੈਨੂੰ?
ਵੀ ਉਹ ਤੂੰ ਵੀ ਤੇਰੇ 'ਚ ਨਹੀਂ ਕੋਈ ਕਣ ਕੰਡਾ ਹੋਣਾ, ਵੀ ਦਵਾਈ ਦੋਲਾ ਲਾ ਲਾ ਤੇ ਜਾਂ ਤੈਨੂੰ ਕਿਸੇ ਡਾਕਟਰ ਨੂੰ ਦਿਖਾ ਲੈਂਦੇ, ਭਾਈ ਤੁਸੀਂ ਜਵਾਕ ਲਓ, ਵੀ ਆਪਾਂ ਆਪਦੀ ਪੀੜ੍ਹੀ ਵੀ ਵਧਾਉਣੀ ਆ। ਤੇ ਇਹ ਮੈਨੂੰ ਹੱਥ ਨਹੀਂ ਲਾਉਣ ਦਿੰਦੀ। ਮੈਂ ਕਿਹਾ ਵੀ ਜਵਾਕ ਹੁਣ ਕਿਹੜਾ ਵੀ ਡਾਊਨਲੋਡ ਹੋ ਜਾਊਗਾ, ਗੂਗਲ ਤੋਂ ਥੋੜ੍ਹਾ ਡਾਊਨਲੋਡ ਕਰ ਲੈਣਾ। ਤੇ ਮੁੜ ਕੇ ਮੈਂ ਇਹਨੂੰ ਪੁੱਛਿਆ ਵੀ ਗੱਲ ਦੱਸ ਕੀ ਆ। ਕਹਿੰਦੀ ਜੀ ਮੇਰੇ 'ਚ ਬਾਬਾ ਆਉਂਦਾ।
ਤੇਰੀ ਘਰ ਵਾਲੀ ਕਹਿੰਦੀ?
ਹਾਂ। ਮੈਂ ਕਿਹਾ ਜੇ ਬਾਬਾ ਆਉਂਦਾ ਫਿਰ ਤੂੰ ਵਿਆਹ ਹੀ ਨਾ ਕਰਾਉਂਦੀ। ਬਾਬਾ ਭਲਾ ਆਉਂਦਾ ਹੀ ਆ, ਗ੍ਰਸਤੀ ਜੀਵਨ ਤਾਂ ਜ਼ਰੂਰੀ ਆ। ਤੇ ਮੈਂ
ਐ ਥੋੜੀ 24 ਘੰਟੇ ਬਾਬਾ ਵਿੱਚ ਹੀ ਰਹੂਗਾ।
ਹਾਂ, ਮੈਂ ਕਿਹਾ ਵੀ ਤੂੰ ਵੀ ਜਾਂ ਫਿਰ ਜਾਂ ਵਿਆਹ ਨਾ ਕਰਾਉਂਦੀ, ਨਹੀਂ ਫਿਰ ਗ੍ਰਸਤੀ ਜੀਵਨ ਜ਼ਰੂਰੀ ਹੁੰਦਾ। ਮੈਂ ਤੈਨੂੰ ਵਿਆਹ ਕੇ ਲਿਆਇਆ, ਅੱਗੋਂ ਮੈਂ ਤੇਰਾ ਵੰਸ਼ ਆਪਦਾ ਵਧਾਉਣ ਦੀ ਖਾਤਰ ਜਾਂ ਮੈਂ ਤੇਰੇ ਨਾਲ ਪਿਆਰ ਦੀ ਖਾਤਰ ਮੈਂ ਤੈਨੂੰ ਆਪਦੀ ਜ਼ਿੰਦਗੀ ਜਿਹੜੀ ਆਪਾਂ ਇੱਕ ਪਹੀਏ ਹੁੰਦੇ ਆ ਹਨਾ ਗੱਡੀ ਦੇ ਦੋ, ਉਹ ਹਿਸਾਬ ਨਾਲ ਆਪਾਂ ਚੱਲਣ ਦੀ ਕੋਸ਼ਿਸ਼ ਕੀਤੀ ਆ। ਮੈਨੂੰ ਤਾਂ ਲੱਗਦਾ ਇਹ ਜਿਹੜੇ ਬਾਬੇ ਕੋਲ ਜਾਂਦੀ ਵੀ ਜਾਂ ਤਾਂ ਉਹਦੇ ਨਾਲ ਸੰਬੰਧ ਬਣਾਏ ਰੱਖਦੀ ਹੈ।
ਜਿਹੜੇ ਮਤਲਬ ਜਿਹੜੇ ਬਾਬੇ ਕੋਲ ਜਾਂਦੀ ਹੈ, ਇਹ ਬਾਬੇ ਕੋਲ ਜਾਂਦੀ ਹੈ?
ਹਾਂ।
ਕਿਹੜੇ ਬਾਬੇ ਕੋਲ ਜਾਂਦੀ ਹੈ?
ਬਾਬੇ ਕੋਲ ਇੱਥੇ ਸਾਡੇ ਦੋ ਤਿੰਨ ਪਿੰਡ ਛੱਡ ਕੇ ਨਾਲ ਪਿੰਡ ਆ।
ਅੱਛਾ, ਉੱਥੇ ਬਾਬੇ ਕੋਲ ਜਾਂਦੀ ਹੈ।
ਹਾਂ, ਉੱਥੇ ਜਾਂਦੀ ਹੈ।
ਸ਼ੁਰੂ ਤੋਂ ਹੀ ਜਾਂਦੀ ਹੈ, ਕੁਆਰੀ ਵੀ ਜਾਂਦੀ ਸੀ?
ਕੁਆਰੀ ਦਾ ਨਹੀਂ ਮੈਨੂੰ ਪਤਾ, ਊਂ ਇਹ ਆਂਦੇ ਆ ਕਹਿੰਦੇ ਵੀ ਉੱਥੇ ਜਾਂਦੀ ਹੁੰਦੀ ਸੀ ਇਹ, ਤੇ ਹੁਣ ਵੀ ਮੈਨੂੰ ਧੱਕੇ ਨਾਲ ਕਹਿੰਦੀ ਮੈਂ ਇੱਥੋਂ ਜਾਊਂਗੀ।
ਤੂੰ ਐ ਕਿਵੇਂ ਕਹਿ ਸਕਦਾ ਵੀ ਉਹਦੇ ਨਾਲ ਸੰਬੰਧ ਹੈ?
ਬਈ ਮੈਂ ਕਹਿੰਦਾ ਤਾਂ ਨਹੀਂ, ਮੈਂ ਤੈਨੂੰ ਵੈਸੇ ਗੱਲ ਕਰਦਾ ਵੀ ਕੁਆਰੀ ਹੁੰਦੀ ਜਾਂਦੀ, ਹੁਣ ਵੀ ਜਾਂਦੀ ਸੀਗੀ, ਜਦੋਂ ਮੇਰੇ ਨਾਲ ਨਹੀਂ ਸੰਬੰਧ ਬਣਾਉਂਦੀ ਯਾਰ, ਉੱਥੇ ਤੀਜੇ ਦਿਨ ਜਾਂਦੀ ਆ ਫਿਰ।
ਕਿਤੇ ਤੈਨੂੰ ਲੱਗਦਾ ਵੀ ਬਾਬਾ ਵੀ ਕਿਤੇ ਕਹਿੰਦਾ ਹੋਵੇ ਉਹਨੂੰ ਵੀ ਤੂੰ ਉਹ ਆਪਦੇ ਘਰ ਵਾਲੇ ਨੂੰ ਹੱਥ ਨਹੀਂ ਲਾਉਣਾ?
ਹੋ ਸਕਦਾ ਯਾਰ ਬਈ ਉਹਨੇ ਵੀ ਕਿਹਾ ਹੋਵੇ।
ਕੀ ਉਹਦਾ ਬਾਬੇ ਨੇ ਕਿਹਾ ਹੋਵੇ ਤੇਰੇ ਘਰ ਵਾਲੇ ਦੀ ਮੌਤ ਨਾ ਹੋ ਜੇ ਤਾਂ ਕਰਕੇ ਤੈਨੂੰ ਹੱਥ ਨਾ ਲਾਉਣ ਦਿੰਦੀ ਹੋਵੇ, ਵੀ ਬਾਬੇ ਨੇ ਉਹਨੂੰ ਇਹੋ ਜਿਹੀ ਕੋਈ ਚਾਲ ਬਣਾਈ ਹੋਵੇ ਉਹਦੀ।
ਮੌਤ ਤਾਂ ਰੱਬ ਦੇ ਹੱਥ ਆ, ਬਾਬੇ ਨੂੰ ਕਿਹੜਾ ਆਉਣੀ ਨਹੀਂ, ਬਾਬੇ ਨੂੰ ਆਪ ਨੂੰ ਨਹੀਂ ਪਤਾ ਲੱਗਣਾ ਮੈਂ ਕਿੱਦੇ ਮਰ ਜਾਣਾ।
ਅੱਛਾ, ਜਿੱਦੇ ਸੁਹਾਗ ਰਾਤ ਸੀਗੀ ਉਹਦੇ?
ਜਦ ਇੱਕ ਸਾਲ ਸਹੀ ਰਹੇ ਅਸੀਂ, ਠੀਕ ਹੈ ਨਾ, ਉਦੋਂ ਬਾਅਦ ਤਾਂ ਫਿਰ ਕੁੱਤ ਕਲੇਸ਼ ਹੀ ਪੈਂਦਾ ਰਿਹਾ।
ਪਹਿਲਾਂ ਸਹੀ ਸੀਗਾ?
ਪਹਿਲਾਂ ਹਾਂ ਇੱਕ ਸਾਲ ਸਹੀ ਸੀ।
ਤੇ ਉਦੋਂ ਜਵਾਕ ਕਦੋਂ ਨਹੀਂ ਲਿਆ?
ਜਵਾਕ ਬਈ ਇੱਕ ਦੋ ਵਾਰੀ ਮੰਨ ਕੇ ਚੱਲ ਹੋਇਆ, ਖਰਾਬ ਹੋ ਗਿਆ ਸੀਗਾ।
ਅੱਛਾ, ਫੇਰ?
ਫੇਰ ਬਸ ਉਦੋਂ ਬਾਅਦ ਇਹ ਬਸ ਕੁੱਤ ਕਲੇਸ਼ ਹੀ ਰਹਿਣ ਲੱਗ ਗਿਆ।
ਫਿਰ ਕਹਿੰਦੀ ਮੈਂ ਜਵਾਕ ਲੈਣਾ ਨਹੀਂ ਹੈ।
ਜਵਾਕ ਵੀ ਲੈਣਾ ਵੀ ਆ, ਐਂ ਨਹੀਂ ਪਤਾ ਕਿੱਥੋਂ ਲੈਣਾ, ਪਰ ਲੈਣਾ ਵੀ ਆ, ਲੈਣਾ ਨਹੀਂ ਬਸ ਉਵੇਂ ਵੀ ਮੈਨੂੰ ਨਹੀਂ ਲੈਣਾ।
ਬਸ ਤੈਨੂੰ ਨਹੀਂ ਹੱਥ ਲਾਉਣ ਦੇਣਾ।
ਹਾਂ,
ਤੈਨੂੰ ਜਦੋਂ ਤੂੰ ਹੱਥ ਲਾਉਣਾ ਫਿਰ ਕੀ ਕਹਿੰਦੀ ਹੈ?
ਮੈਨੂੰ ਕਹਿੰਦੀ ਮੈਨੂੰ ਦੇ ਵੀ ਟੱਚ ਨਾ ਕਰ, ਮੇਰੇ 'ਚ ਬਾਬਾ ਆਉਂਦਾ, ਬਾਬਾ ਤੈਨੂੰ ਨਾ ਤੰਗ ਕਰੇ, ਉਹ ਨਾ ਕਰੇ, ਫਲਾਨਾ ਨਾ ਕਰੇ, ਹੈ ਨਾ।
ਹੂੰ।
ਮੈਨੂੰ ਨਹੀਂ ਪਤਾ ਕੀ ਕਰਦੀ ਆ।
ਅੱਛਾ, ਜਦੋਂ ਤੂੰ ਹੱਥ ਲਾਉਣਾ ਉਦੋਂ ਹੀ ਬਾਬਾ ਆਉਂਦਾ ਜੀ?
ਪਤਾ ਨਹੀਂ ਯਾਰ ਪਖੰਡ, ਕੀ ਪਤਾ ਬਾਬਾ ਆਉਂਦਾ ਕਿ ਨਹੀਂ ਆਉਂਦਾ, ਹੈ ਨਾ। ਅਤੇ ਵੀ ਹੋ ਸਕਦਾ ਉੱਧਰ ਹੀ ਉਹਨੇ ਬਾਬੇ ਨੇ ਕਿਹਾ ਹੋਵੇ ਵੀ ਜੇ ਮੇਰੇ ਕੋਲ ਆਏ, ਵੀ ਹੋ ਸਕਦਾ ਬਾਬੇ ਨੇ ਸੋਚਿਆ ਵੀ ਜੇ ਆਪਦੇ ਘਰ ਵਾਲੇ ਨਾਲ ਸੰਬੰਧ ਬਣਾਉਣ ਲੱਗ ਗਈ ਵੀ ਇਹਨੇ ਮੇਰੇ ਕੋਲ ਨਹੀਂ ਆਉਣਾ।
ਹੂੰ ਹੂੰ
ਇਹ ਤੈਨੂੰ ਪਤਾ ਹੀ ਹੁੰਦਾ ਆ ਵੀ ਇਹ ਚੀਜ਼ ਹੁੰਦੀ ਆ ਵੀ ਜੇ ਇੱਕ ਔਰਤ ਇੱਕ ਕੋਲੇ ਦਿਲ ਹਾਰੂਗੀ ਤਾਂ ਫਿਰ ਦੂਜੇ ਦੇ ਨੇੜੇ ਥੋੜ੍ਹਾ ਜਾਊਗੀ, ਉਹ ਚੀਜ਼ ਹੋ ਜਾਂਦੀ ਹੈ।
ਹੂੰ। ਦੋਸਤੋ, ਇਹਦੇ ਵਿਆਹ ਨੂੰ 4 ਸਾਲ ਹੋ ਗਏ, ਪਰ ਜਿਹੜੀ ਇਹਦੀ ਘਰ ਵਾਲੀ ਆ ਇਹਨੂੰ ਹੱਥ ਨਹੀਂ ਲਾਉਣ ਦਿੰਦੀ। ਇਹਦੇ ਮਾਂ ਪਿਓ ਇਹਨੂੰ ਕਹਿੰਦੇ ਆ ਵੀ ਪੁੱਤ ਜੇ ਤੇਰੇ 'ਚ ਕੋਈ ਨੁਕਸ ਆ ਜਾਂ ਤੇਰੇ 'ਚ ਕੋਈ ਪ੍ਰੋਬਲਮ ਆ ਤਾਂ ਅਸੀਂ ਤੈਨੂੰ ਦਵਾਈ ਦਵਾ ਦਿੰਦੇ ਆ, ਤੇਰੇ 'ਚ ਜੇ ਕਿਸੇ ਚੀਜ਼ ਦੀ ਘਾਟ ਆ ਉਹ ਪੂਰੀ ਹੋ ਜਾਊਗੀ ਦਵਾਈ ਦੇ ਨਾਲ। ਪਰ ਜਿਹੜੀ ਇਹਦੀ ਘਰ ਵਾਲੀ ਆ ਉਹ ਕੁਆਰੀ ਜਾਂਦੀ ਸੀ ਜਾਂ ਵਿਆਹੀ ਜਾਂਦੀ ਸੀ ਬਾਬੇ ਕੋਲ, ਬਾਬੇ ਨਾਲ ਇਹ ਕਹਿੰਦਾ ਉਹਦੇ ਸੰਬੰਧ ਆ ਤਾਂ ਕਰਕੇ ਮੈਨੂੰ ਉਹ ਹੱਥ ਨਹੀਂ ਲਾਉਣ ਦਿੰਦੀ, ਕਿਉਂਕਿ ਜਿਹੜੇ ਜਦੋਂ ਵੀ ਮੈਂ ਉਹਨੂੰ ਹੱਥ ਲਾਉਣਾ ਤਾਂ ਉਹ ਮੈਨੂੰ ਕਹਿ ਦਿੰਦੀ ਆ ਵੀ ਮੇਰੇ 'ਚ ਬਾਬਾ ਆਉਂਦਾ, ਬਾਬਾ ਆ ਗਿਆ ਮੇਰੇ 'ਚ, ਬਾਬਾ ਆਉਂਦਾ ਮੇਰੇ 'ਚ। ਤੁਸੀਂ ਇਹ ਦੇਖੋ, ਜਦੋਂ ਵੀ ਇਹ ਹੱਥ ਲਾਉਂਦਾ ਉਦੋਂ ਹੀ ਕਿਉਂ ਆਉਂਦਾ? ਗ੍ਰਸਤੀ ਜੀਵਨ ਤਾਂ ਜਿਉਣਾ ਹੀ ਪਊਗਾ ਨਾ, ਟਾਈਮ ਪੈ ਕੇ ਕਦੇ ਨਾ ਕਦੇ ਤਾਂ ਜਵਾਕ ਲੈਣਾ ਹੀ ਪਊਗਾ। ਪਰ ਇਹਨੂੰ ਉਹ ਨੇ ਸਿੱਧਾ ਕਹਿਤਾ ਵੀ ਮੈਂ ਤੇਥੋਂ ਨਹੀਂ ਲੈਣਾ, ਪਰ ਮੈਂ ਜਵਾਕ ਤਾਂ ਲੈਣਾ ਹੀ ਲੈਣਾ, ਪਰ ਤੇਥੋਂ ਨਹੀਂ ਲੈਣਾ। ਅੱਛਾ, ਲੋਕ ਜਿਹੜੇ ਰਿਸ਼ਤੇਦਾਰ ਆ ਉਦੋਂ ਤੇਰੇ ਵਿਆਹ 'ਤੇ ਆਏ ਸੀਗੇ ਉਹ?
ਸਾਰੇ ਆਏ ਸੀ, ਪਿੰਡ ਦੇ ਵੀ ਸੀਗੇ।
ਕਿੰਨੇ ਕੁ ਰੁਪਏ ਲਾਤੇ ਸੀਗੇ ਵਿਆਹ 'ਤੇ?
ਵਿਆਹ 'ਤੇ ਲਾ ਤਾ 8-9 ਲੱਖ ਰੁਪਈਆ।
8-9 ਲੱਖ ਰੁਪਈਆ। ਪਿੰਡ ਦੇ ਜਿਹੜੇ ਨਾਲ ਦੇ ਮੁੰਡੇ ਆ ਉਹ ਵੀ ਤੈਨੂੰ ਕਹਿੰਦੇ ਹੀ ਹੋਣਗੇ ਵੀ ਯਾਰ ਇੰਨਾ ਟਾਈਮ ਹੋ ਗਿਆ ਤੇਰੇ ਵਿਆਹ ਨੂੰ ਤੇ ਜਵਾਕ ਹੋਇਆ ਨਹੀਂ ਤੇਰਾ ਹਜੇ।
ਕਹਿਣ ਲੱਗ ਜਿਹੜੇ ਮੈਥੋਂ ਬਾਅਦ ਵਿਆਹੇ ਆ ਬਈ, ਉਹਨਾਂ ਦੇ ਜਵਾਕ ਵੀ ਹੋ ਗਏ 10 ਸਾਲ ਨਹੀਂ ਪੜ੍ਹਨ ਨਹੀਂ, ਵੀ ਮੈਥੋਂ ਬਾਅਦ ਆ, ਹਜੇ ਤਾਂ 2-3 ਸਾਲਾਂ ਦੇ ਹੀ ਹੋਏ ਆ।
ਝੇਡਾਂ ਕਰਦੇ ਹੋਣਗੇ ਉਹ? ਹੂੰ। ਪੜ੍ਹਨ ਵੀ ਲੱਗ ਗਏ ਹੋਣਗੇ। ਹੂੰ
ਮੇਰੇ 4 ਸਾਲ 4.5 ਸਾਲ ਤਾਂ ਮੇਰੇ ਵਿਆਹ ਨੂੰ ਹੋਇਆ।
ਹੂੰ
ਜੇ ਕਿਸੇ ਦਾ ਸਾਲ ਬਾਅਦ ਵਿਆਹ ਹੋਇਆ ਮੇਰਾ, ਕਿਸੇ ਦਾ 2 ਸਾਲ ਬਾਅਦ ਹੋਇਆ, ਉਹਨਾਂ ਦੇ ਸਾਰਿਆਂ ਦੇ ਹੋ ਗਏ।
ਹੂੰ ਹੂੰ
ਉਹ ਕਹਿੰਦਾ ਵੀ ਤੂੰ ਕਾਹਤੋਂ ਨਹੀਂ ਲੈਂਦਾ, ਕੋਈ ਗੱਲਬਾਤ ਤਾਂ ਨਹੀਂ। ਕਹਿੰਦਾ ਜੇ ਕਿ ਭਰਜਾਈ ਨੂੰ ਨੁਕਸਾ, ਭਰਜਾਈ ਨੂੰ ਦਿਖਾ ਲਾ, ਜੇ ਤੇਰੇ 'ਚ ਕੋਈ ਤੂੰ ਦਿਖਾ ਲਾ, ਵੀ ਬੱਚਾ ਤਾਂ ਲਓ।
ਹੂੰ ਹੂੰ। ਝੇਡਾਂ ਵੀ ਕਰਦੇ ਹੋਣਗੇ ਕਈ ਵਿੱਚ।
ਨਹੀਂ ਝੇਡਾ ਨਹੀਂ, ਕਈ ਬੰਦੇ ਹੁੰਦੇ ਆ ਯਾਰ ਜਿਨ੍ਹਾਂ ਨੇ ਨਹੀਂ ਹੁੰਦਾ ਵੀ ਉਹ ਹੁੰਦਾ ਬੰਦਾ ਅਗਲਾ ਜਿਹੜਾ ਯਾਰ ਦੋਸਤ ਨਾਲ ਅਗਲਾ ਸੋਚਦਾ ਹੀ ਵੀ ਇਹ ਦੁਖੀ ਆ, ਵੀ ਅੰਦਰੋਂ ਅੰਦਰ ਹੀ ਤਾਂ ਆਪਾਂ ਵੀ ਦੁਖੀ ਆ।
ਹੂੰ
ਹੁਣ ਮਨ ਤਾਂ ਖੜਦਾ ਹੀ ਨਹੀਂ, ਨਾ ਘਰੇ ਖੜਦਾ ਨਾ ਬਾਹਰ ਖੜਦਾ।
ਹੂੰ ਹੂੰ।
ਵੀ ਹੁਣ ਇਦੋਂ ਤਾਂ ਰੱਬ ਆਈਂ ਸੋਚਦਾ ਹੁੰਦਾ ਵੀ ਯਾਰ ਇਹ ਟੈਨਸ਼ਨ ਨਾਲੋਂ ਤਾਂ ਵਿਆਹ ਹੀ ਨਾ ਕਰਾਉਂਦਾ।
ਕਿਤੇ ਉਹ ਗੱਲਾਂ ਤਾਂ ਨਹੀਂ, ਹਰਕਤਾਂ ਤਾਂ ਨਹੀਂ ਤੇਰੀਆਂ ਉਹੋ ਜਿਹੀਆਂ ਵੀ ਕਿਤੇ ਪਹਿਲਾਂ ਤੂੰ ਗਲਤ ਚੱਲਦਾ ਹੋਵੇਂ ਕਿ ਤਾਂ ਕਰਕੇ ਤੇਰੀ ਘਰ ਵਾਲੀ ਤੇਥੋਂ ਨਫ਼ਰਤ ਕਰਦੀ ਹੋਵੇ?
ਨਹੀਂ ਨਹੀਂ, ਗਲਤ ਗੁਲਤ ਤਾਂ ਨਹੀਂ, ਕੁਛ ਨਹੀਂ ਕਰਦੇ ਬਈ ਆਪਾਂ ਤਾਂ। ਮੈਂ ਕਹਿੰਦਾ ਯਾਰ ਜਿਹੜਾ ਬੰਦਾ ਗਲਤ ਚੱਲਦਾ ਉਹਨਾਂ ਨੂੰ ਜ਼ਿਆਦਾ ਪਿਆਰ ਮਿਲਦਾ ਕਰੋ ਵੀ।
ਤੇਰੀ ਘਰ ਕਦੇ ਸੋਚਿਆ ਨਹੀਂ ਵੀ ਜਿਹੜੇ ਬਾਬੇ ਕੋਲ ਉਹ ਜਾਂਦੀ ਆ ਉਹ ਬਾਬੇ ਕੋਲ ਜਾਵਾਂ ਮੈਂ, ਉਹ ਬਾਬੇ ਨੂੰ ਪੁੱਛਾਂ ਕੋਈ ਸਵਾਲ ਕੁਝ, ਉਹਨੂੰ ਬਾਬੇ ਨੂੰ ਸਵਾਲ ਕਰਾਂ ਵੀ ਇਹ ਮੇਰੀ ਘਰ ਵਾਲੀ ਮੈਨੂੰ ਹੱਥ ਨਹੀਂ ਲਾਉਣ ਦਿੰਦੀ?
ਪਹਿਲਾਂ ਤਾਂ ਨਹੀਂ ਸੀ ਮੈਂ ਕਦੇ ਸੋਚਿਆ, ਪਰ ਹੁਣ ਜ਼ਰੂਰ ਸੋਚਿਆ। ਮੈਂ ਜਾਊਂਗਾ ਜ਼ਰੂਰ ਬਾਬੇ ਕੋਲੇ, ਬਾਬੇ ਨੂੰ ਇਹੀ ਗੱਲ ਪੁੱਛਣੀ ਆ ਵੀ ਆਹ ਚੱਕ, ਆਹ ਤੇਰੇ ਸਾਹਮਣੇ ਖੜੀ ਆ, ਜਾਂ ਤਾਂ ਤੂੰ ਰੱਖ ਲਾ ਜਾਂ ਮੇਰਾ ਘਰ ਬਸ ਲੈਣ ਦੇ।
ਹੂੰ।
ਠੀਕ ਹੈ ਨਾ? ਜੇ ਹੁਣ ਦੋ ਬੇੜੀਆਂ 'ਚ ਪੈਰ ਧਰੂਗਾ ਤਾਂ ਕਹਿੰਦੇ ਹੁੰਦੇ ਉਹ ਡੁੱਬਦਾ ਹੀ ਹੁੰਦਾ।
ਜੇ ਤੈਨੂੰ ਬਾਬੇ ਨੇ ਬੰਨ ਲਿਆ ਫਿਰ ਤੇਰੇ ਨਾਲ ਕੋਈ ਗਲਤ ਕਰਦਾ ਕੁਛ?
ਮੈਨੂੰ ਬਾਬਾ ਸਾਲਾ ਲੱਗਦਾ ਬੰਨ ਲੂਗਾ। ਮੈਂ ਤਾਂ ਅੱਗੇ ਮਿੱਠ ਤੇ ਪਿਆਰ ਨਾਲ ਸੀਗਾ।
ਅੱਗੇ ਗਿਆ ਕਦੇ ਬਾਬੇ ਕੋਲ?
ਮੈਂ ਕਿ ਮੈਂ ਨਹੀਂ ਜਾਂਦਾ ਯਾਰ, ਆਪਾਂ ਤਾਂ ਮੱਥਾ ਟੇਕੀ ਤਾਂ ਗੁਰਦੁਆਰੇ ਕਿਤੇ ਨਹੀਂ ਜਾਂਦਾ ਮੈਂ ਤਾਂ।
ਹੂੰ।
ਠੀਕ ਹੈ ਨਾ? ਮੈਂ ਇਹ ਚੀਜ਼ਾਂ 'ਚ ਵਿਸ਼ਵਾਸ ਕਰਦਾ ਅਤੇ ਮੈਂ ਤਾਂ ਜਾਊਂਗਾ, ਜਾ ਕੇ ਉਹਨੂੰ ਇੱਕ ਗੱਲ ਹੀ ਪੁੱਛਣੀ, ਵੇਖ ਆਹ ਖੜੀ ਹੈ ਤੇਰੇ ਕੋਲੇ, ਜਾਂ ਤਾਂ ਇਹਨੂੰ ਤੂੰ ਅੱਜ ਰੱਖ ਲਾ ਅਤੇ ਜੇ ਅੱਜ ਮੈਂ ਲੈ ਗਿਆ ਤੇ ਤੇਰੇ ਪਿੰਡ ਤੇਰੇ ਇੱਥੇ ਤਾਂ ਆਉਣ ਦੀ ਗੱਲ ਦੂਰ ਆ, ਤੇਰੇ ਥੜੀ ਵੀ ਨਹੀਂ ਚੜ੍ਹਨ ਦਿੰਦਾ ਮੈਂ, ਇੱਧਰ ਨੂੰ ਆਉਣ ਨਹੀਂ ਦੇਣੀ।
ਪੰਜਾਬ ਦੇ ਵਿੱਚ ਸਾਰੇ ਬਾਬੇ ਇੱਕੋ ਜਿਹੇ ਨਹੀਂ ਹੈਗੇ, ਕਈ ਪਖੰਡੀ ਸਾਧ ਨੇ, ਕਈ ਪਖੰਡੀ ਬਾਬੇ ਨੇ ਜਿਹੜੇ ਘਰਾਂ ਨੂੰ ਪੱਟ ਦਿੰਦੇ ਨੇ। ਜਿੱਥੇ ਬੁੜੀਆਂ ਦਾ ਸ਼ੋਸ਼ਣ ਕੀਤਾ ਜਾਂਦਾ, ਨੌਜਵਾਨ ਕੁੜੀਆਂ ਦਾ ਸ਼ੋਸ਼ਣ ਕੀਤਾ ਜਾਂਦਾ, ਉੱਥੇ ਚੇਲਿਆਂ ਦੇ ਨਾਲ ਜਨਾਨੀਆਂ ਸੈੱਟ ਨੇ, ਉੱਥੇ ਬਾਬਿਆਂ ਦੇ ਨਾਲ ਜਨਾਨੀਆਂ ਸੈੱਟ ਨੇ ਜਿੱਥੇ ਉਹਨਾਂ ਦਾ ਸ਼ੋਸ਼ਣ ਕੀਤਾ ਜਾਂਦਾ। ਇਹਦੀ ਵੀ ਘਰਵਾਲੀ ਉੱਥੇ ਜਾਂਦੀ ਹੈ, ਕੀ ਪਤਾ ਇਹ ਕਹਿੰਦਾ ਵੀ ਕੀ ਪਤਾ ਮੇਰੀ ਘਰਵਾਲੀ ਦਾ ਵੀ ਸ਼ੋਸ਼ਣ ਹੁੰਦਾ ਹੋਵੇ ਉੱਥੇ, ਉਹ ਕਿਸੇ ਨਾਲ ਗੱਲਬਾਤ ਹੋਵੇ, ਉਹ ਕਿਸੇ ਚੇਲੇ ਨਾਲ ਜਾਂ ਬਾਬੇ ਨਾਲ ਹੋਵੇ, ਜਾਂ ਬਾਬੇ ਨੇ ਹੀ ਗੱਲ ਕਹੀ ਹੋਵੇ ਮੇਰੀ ਘਰ ਵਾਲੀ ਨੂੰ ਵੀ ਤੂੰ ਆਪਣੇ ਘਰ ਵਾਲੇ ਨੂੰ ਹੱਥ ਨਹੀਂ ਲਾਉਣਾ। ਕੀ ਪਤਾ ਇਹਦੀ ਘਰ ਵਾਲੀ ਤੋਂ ਵੀ ਆਪਾਂ ਸਵਾਲ ਪੁੱਛਾਂਗੇ। ਕਦੇ ਘਰ ਵਾਲੀ ਨੂੰ ਨਹੀਂ ਪੁੱਛਿਆ ਤੂੰ ਬਾਬੇ ਕੋਲ ਤਾਂ ਜਾਂਦੀ ਆ, ਬੜੀ ਸਿਆਣੀ ਬਣਦੀ ਆ, ਪਰ ਤੂੰ ਮੈਨੂੰ ਇਹ ਗੱਲ ਦੱਸ ਵੀ ਤੂੰ ਮੈਨੂੰ ਹੱਥ ਕਿਉਂ ਨਹੀਂ ਲਾਉਣ ਦਿੰਦੀ, ਹੱਥ ਕਿਉਂ ਨਹੀਂ ਲਾਉਣ ਦਿੰਦੀ ਤੈਨੂੰ?
ਯਾਰ ਬਾਈ ਮੈਂ ਉਹਨੂੰ ਪੁੱਛਿਆ ਗਾ, ਉਹ ਤਾਂ ਕਹਿੰਦੀ ਬਾਬੇ ਮੇਰੇ 'ਚ ਬਾਬਾ ਆਉਂਦਾ, ਮੈਂ ਨਹੀਂ ਲਾਉਣਾ ਹਨਾ। ਤੂੰ ਐਂ ਦੇਖ, ਪਤਾ ਨਹੀਂ ਕਿਹੜਾ ਆਉਂਦਾ ਯਾਰ, ਵੀ ਐ ਦੇਖੋ ਸਾਡੇ ਤਾਂ ਕਿਸੇ 'ਚ ਆਇਆ ਨੀਗਾ।
ਕਿਹੜਾ ਬਾਬਾ ਆਉਂਦਾ ਉਹਦੇ?
ਮੈਂ ਤੈਨੂੰ ਗੱਲ ਦੱਸਦਾ, ਘਰੇ ਰਹੂਗੀ ਜਮਾਂ ਲਿਬੜੀ ਤਿਬੜੀ ਬਣ ਕੇ, ਠੀਕ ਆ, ਕੋਈ ਐ ਨਹੀਂ ਹੁਣ ਕੋਈ ਸੁਰਤ ਨਹੀਂ। ਜਦੋਂ ਉੱਥੇ ਜਾਣਾ ਫਿਰ ਜਿਵੇਂ ਐ ਨਾ ਮਿੰਨੀ ਬੱਸ ਤੇ ਪੂਰਾ ਚੰਗੀ ਤਰ੍ਹਾਂ ਕੱਪੜਾ ਮਾਰ ਕੇ ਪਾਲਸ਼ ਮਾਰੀ ਹੁੰਦੀ ਆ, ਐਂ ਜਾਂਦੀ ਆ ਲਿਸ਼ਕ ਪੁਸ਼ਕ ਕੇ।
ਹੂੰ। ਮਤਲਬ ਸੁਰਖੀ ਬਿੰਦੀ ਪਾਊਡਰ ਪੂਡਰ ਲਾ ਕੇ
ਬਾਈ ਯਾਰ ਕੋਈ ਹੈ ਹੀ ਨਹੀਂ, ਕੋਈ ਜਿਹੜਾ ਹੈ ਹੀ ਨਹੀਂ ਉਹ ਕੋਈ ਉਹ ਬਾਏ, ਮੈਂ ਤਾਂ ਇਹਨਾਂ ਦੇ ਜਾਣਦਾ ਹੀ ਨਹੀਂਗਾ।
ਫਿਰ
ਗਲੈਂਟਰ ਬਲੈਂਟਰ ਪਤਾ ਨਹੀਂ ਕੀ ਹੁੰਦਾ ਉਹ।
ਸ਼ਾਮ ਨੂੰ ਘਰੇ ਮੁੜ ਆਉਂਦੀ ਆ।
ਹਾਂ ਹਾਂ, ਕਦੇ ਕਦੇ ਤਾਂ ਰਾਤ ਲਾ ਕੇ ਆਉਂਦੀ ਆ, ਕਿਤੇ ਕਿਤੇ ਮੁੜ ਆਉਂਦੀ ਆ।
ਰਾਤਾਂ ਵੀ ਲਾ ਕੇ ਆਉਂਦੀ ਆ।
ਚੌਂਕੀ ਭਰਨੀ ਹੁੰਦੀ ਕਹਿੰਦੀ ਰਾਤ ਨੂੰ।
ਤੇਰੇ ਮਾਂ ਪਿਓ ਨਹੀਂ ਕਹਿੰਦੇ ਜਾਂ ਤੂੰ ਆਪਦੇ ਸਹੁਰਿਆਂ ਕੋਲ ਨਹੀਂ ਗੱਲ ਕੀਤੀ ਵੀ ਤੂੰ ਆਹ ਕੀ ਕੰਮ ਹੋਈ ਜਾਂਦਾ ਏ, ਮੇਰੀ ਘਰ ਵਾਲੀ ਮੈਨੂੰ ਬਿਨਾਂ ਦੱਸੇ ਬਾਬੇ ਕੋਲ ਜਾਂਦੀ ਆ, ਮੈਂ ਰੋਕਦਾ ਹੁਣ, ਤੂੰ ਰੋਕਦਾ ਉਹਨੂੰ?
ਮੈਂ ਹੁਣ ਰੋਕਣ ਲੱਗਾ, ਪਹਿਲਾਂ ਮੈਨੂੰ ਐਂ ਸੀ ਮੈਂ ਚੱਲ ਕੋਈ ਨਹੀਂ, ਮੈਨੂੰ ਹੁਣ ਪਤਾ ਲੱਗ ਗਿਆ ਵੀ ਇਹ ਪਖੰਡ ਕਰਦੀ ਆ।
ਹੂੰ। ਹਾਂ।
ਹੁਣ ਮੈਂ ਉਹਨੂੰ ਕਿਹਾ, ਮੈਂ ਕਿਹਾ ਜਾਂ ਤਾਂ ਸਿੱਧੀ ਲਾਈਨ ਤੇ ਆ ਜਾ, ਠੀਕ ਹੈ। ਮੈਂ ਹੁਣ ਆਪਦੇ ਸੱਸ ਸਹੁਰੇ ਨੂੰ ਵੀ ਦੱਸਤਾ, ਮੇਰੇ ਮਾਂ ਪਿਓ ਦਾ ਪਤਾ ਹੀ ਸੀ ਸਮਝ ਲਾ ਨਾ। ਉਹੀ ਮੈਨੂੰ ਜ਼ਿਆਦਾ ਕਹੀ ਜਾਂਦੇ ਵੀ ਤੂੰ ਉਹਨੂੰ ਰੋਕ, ਤੂੰ ਰੋਕ, ਐ ਨਹੀਂ ਘਰ ਬਸਦੇ ਹੁੰਦੇ ਜਿਵੇਂ ਇਹ ਬਸਾਉਣ ਨੂੰ ਫਿਰਦੀ ਆ। ਵੀ ਇਹ ਤਾਂ ਜਿਵੇਂ ਹੁਣ ਹੱਡਾ ਰੋੜੀ 'ਚ ਕੁੱਤਾ ਨਾ ਤੇ ਮੂਹਰੇ ਆਪਾਂ ਡਾਂਗ ਨਾਲ ਹੀ ਰੁਕਦਾ ਹੁੰਦਾ ਹਨਾ। ਮੈਨੂੰ ਘਰਦਿਆਂ ਨੇ ਵੀ ਇਹ ਗੱਲ ਕਹੀ ਸੀ ਵੀ ਤੇਰੀ ਇਹ ਹੁਣ ਜੇ ਤੂੰ ਡਾਂਗ ਆਪਦਾ ਛਿੱਤਰ ਕਾਇਮ ਕਰ ਲਏਗਾ ਤੇ ਰੁਕ ਜਾਊਗੀ, ਤੇ ਨਹੀਂ ਫਿਰ ਇਹ ਜਮਾਂ ਜਿਵੇਂ ਹੁਣ ਜਿਵੇਂ ਕਤੀੜਾ ਮੰਨ ਲਾ ਹੱਡਾ, ਜਿਹਨੇ ਹੱਡ ਹੀ ਖਾਣਾ ਉਹ ਹੱਡ ਹੀ ਖਾਊਗਾ ਉਹਨੂੰ।
ਪਹਿਲਾਂ ਘਰ ਦੇ ਕਸੂਰ ਤੇਰੇ 'ਚ ਹੀ ਕੱਢੀ ਗਏ ਵੀ ਤੇਰੇ 'ਚ ਕੋਈ ਨੁਕਸ ਆ, ਦਵਾਈ ਲੈ ਲੈ ਹੈ।
ਹਾਂ।
ਬਾਅਦ ਦੇ ਵਿੱਚ
ਪਹਿਲਾਂ ਮੈਂ ਇਹੀ ਸੋਚਦਾ ਸੀ ਚੱਲ ਯਾਰ ਘਰ ਬਸ ਜੇ, ਅੱਜ ਸੁਧਰ ਜੇ, ਅੱਜ ਸੁਧਰ ਜੇ, ਅੱਜ ਸੁਧਰ ਜੇ।
ਕੋਈ ਇਹੋ ਜਿਹੀਆਂ ਚੀਜ਼ਾਂ ਜਿਹੜੀਆਂ ਹਜੇ ਵੀ ਤੇਰੇ ਦਿਮਾਗ ਦੇ ਵਿੱਚ ਯਾਦ ਹੋਣ, ਤੈਨੂੰ ਤੰਗ ਕਰਦੀਆਂ ਹੋਣ ਵੀ ਮੇਰੇ ਨਾਲ ਮੇਰੀ ਘਰ ਵਾਲੀ ਇਦਾਂ ਕਰ ਸਕਦੀ।
ਯਾਰ ਤੂੰ ਐਂ ਦੇਖ ਯਾਰ, ਮੈਂ ਹੁਣ ਜਦੋਂ ਕਈ ਵਾਰੀ ਬੰਦੇ ਦਾ ਮੂਡ ਬਣ ਹੀ ਜਾਂਦਾ ਹਨਾ, ਤੇ ਜਦੋਂ ਮੇਰਾ ਮੂਡ ਮਾਡ ਕਈ ਵਾਰੀ ਬਣਨਾ ਤੇ ਮੈਂ ਵੇਖਣਾ ਤੇ ਇਹਨੇ ਮੈਨੂੰ ਨੀਂਦ ਵਾਲੀਆਂ ਗੋਲੀਆਂ ਪਾ ਦੇਣੀਆਂ। ਜਦੋਂ ਨੀਂਦ ਵਾਲੀਆਂ ਗੋਲੀਆਂ ਪਾ ਦੇਣੀਆਂ, ਮੈਂ ਜਦੋਂ ਜਾਣਾ ਤੇ ਮੈਂ ਤਾਂ ਜਾਣ ਸਾਰ ਹੀ ਸੌਂ ਜਾਂਦਾ ਸੀ। ਉਦੋਂ ਮੈਂ ਤੜਕੇ ਪਤਾ ਲੱਗਦਾ ਸੀਗਾ ਯਾਰ ਵੀ ਸੌਂ ਗਏ ਸੀ ਯਾਰ, ਇੰਨਾ ਨੀਂਦ ਆ ਗਈ। ਜਦੋਂ ਮੈਨੂੰ ਪਤਾ ਲੱਗ ਗਿਆ ਨਾ ਵੀ ਉਹ ਨੀਂਦ ਵਾਲੀਆਂ ਗੋਲੀਆਂ ਪਾਉਣ ਲੱਗ ਗਈ, ਫੇਰ ਇਹ ਲੱਛਣ ਕਰਨ ਲੱਗ ਜਾਂਦੀ ਸੀਗੀ। ਕਿਤੇ ਸਿਰ ਘੁਮਾਉਣ ਲੱਗ ਗਿਆ ਇਹਨਾਂ ਨੇ, ਕਿਤੇ ਲੱਤਾਂ ਉਹਨੂੰ ਅੱਖਾਂ ਕਰ ਲਈਆਂ, ਉਹ ਕਰ ਲਿਆ, ਆਹ ਕਰ ਲਿਆ ਹਨਾ, ਤੇ ਵੀ ਆ ਚੀਕਾਂ ਮਾਰਨ ਲੱਗ ਗਿਆ ਨਾ।
ਚੀਕਾਂ ਮਾਰਦੀ।
ਤੇ ਇੱਕ ਦਿਨ ਤਾਂ ਇੰਨੀਆਂ ਕੁ ਚੀਕਾਂ ਮਾਰੀਆਂ, ਸਾਡੇ ਆਂਢ ਗੁਆਂਢ ਦੇ ਹੋਰ ਆਸੇ ਪਾਸੇ ਦੇ ਲੋਕ ਆ ਕੇ ਤੇ ਮੈਨੂੰ ਆ ਕੇ ਬੋਲਣ ਲੱਗ ਗਏ ਵੀ ਤੂੰ ਆਪਦੀ ਘਰ ਵਾਲੀ ਨੂੰ ਕਿਉਂ ਕੁੱਟਦਾ, ਤੂੰ ਐਂ ਕਰਦਾ, ਤੂੰ ਉਹ ਕਰਦਾ। ਜਦੋਂ ਮੈਂ ਵੇਖਿਆ, ਮੈਂ ਕਿਹਾ ਲਫੇੜਾ ਵੀ ਨਹੀਂ ਮਾਰਿਆ, ਤੁਸੀਂ ਜਾ ਕੇ ਦੇਖੋ। ਤੇ ਉਹ ਐਂ ਲੱਗੀ ਪਈ ਸੀਗੀ ਕਰਨ।
ਅੱਖਾਂ ਚੜਾ।
ਹਾਂ, ਤੇ ਉਹ ਸਾਡੇ ਪਿੰਡ ਦੇ ਭੈਣ ਨੇ ਐਡੇ ਫੁੱਦੂ ਲੋਕ, ਤੇ ਉਹ ਸਾਲੇ ਉਹਨੂੰ ਪੂਜਣ ਲੱਗ ਗਏ, ਮੱਥਾ ਟੇਕਣ।
ਤੇਰੀ ਘਰ ਵਾਲੀ ਪੂਜਣ ਲੱਗ ਗਏ?
ਹਾਂ, ਮੱਥਾ ਟੇਕਣ।
ਅੱਛਾ, ਬਾਬਾ ਬਣਾ ਤੇਰੀ ਘਰ ਵਾਲੀ।
ਹਾਂ।
ਪੈਸੇ ਦੇਣ ਲੱਗ ਗਏ ਉਹਨੂੰ।
ਤੇ ਹੋਰ ਉਹਨਾਂ ਉਹ ਤੂੰ ਭੈਣ ਚੋ, ਹਾਂ।
ਪੁੱਛਾਂ ਕਢਾਉਣ ਲੱਗ ਗਏ। ਦੋਸਤੋ, ਤੁਸੀਂ ਦੇਖ ਸਕਦੇ ਹੋ ਜਿਹੜੀ ਇਹਦੀ ਘਰ ਵਾਲੀ ਸੀਗੀ, ਜਦੋਂ ਇਹ ਰਾਤ ਨੂੰ ਕਹਿੰਦਾ ਸੀ ਵੀ ਜਦੋਂ ਮੇਰਾ ਮੂਡ ਬਣਦਾ ਸੀ ਵੀ ਜਨਰੇਸ਼ਨ ਅੱਗੇ ਵਧਾਈ ਜਾਵੇ, ਜਦੋਂ ਇਹ ਕਹਿੰਦਾ ਸੀ ਚੱਲ ਮੂਡ ਬਣਾਈਏ, ਉਦੋਂ ਇਹਦੀ ਘਰ ਵਾਲੀ ਨੂੰ ਪਤਾ ਨਹੀਂ ਕਿੱਥੋਂ ਪਤਾ ਲੱਗ ਜਾਂਦਾ ਸੀ ਤੇ ਇਹਨੂੰ ਨੀਂਦ ਦੀਆਂ ਗੋਲੀਆਂ ਪਾ ਦਿੰਦੀ ਸੀ ਬਾਬਿਓ। ਤੇ ਨੀਂਦ ਦੀਆਂ ਜਦੋਂ ਗੋਲੀਆਂ ਪਾ ਦਿੰਦੀ ਸੀ, ਇਹਨੂੰ ਪਤਾ ਲੱਗਦਾ ਸੀ ਸੁਬਾਹ ਵੀ ਮੈਂ ਕਿੱਥੇ ਪਿਆ, ਕੀ ਹੋ ਗਿਆ ਮੇਰੇ ਨਾਲ, ਮੈਨੂੰ ਤਾਂ ਪਤਾ ਹੀ ਨਹੀਂ ਲੱਗਿਆ। ਦੂਜੀ ਗੱਲ, ਜਦੋਂ ਇਹਨੂੰ ਪਤਾ ਲੱਗ ਗਿਆ ਵੀ ਮੈਨੂੰ ਨੀਂਦ ਦੀਆਂ ਗੋਲੀਆਂ ਪਾਉਂਦੀ ਹੈ, ਤੇ ਇਹਨੇ ਦਿਮਾਗ ਵਰਤਿਆ ਵੀ ਮੈਂ ਅੱਜ ਨੀਂਦ ਦੀਆਂ ਗੋਲੀਆਂ ਨਹੀਂ ਖਾਣੀਆਂ। ਤੇ ਉਹਦੇ ਉਹ ਕਰਦੀ ਸੀ ਵੀ ਉਹ ਅੱਖਾਂ ਚੜ੍ਹਾ ਜਾਂਦੀ ਸੀ, ਚੀਕਾਂ ਮਾਰਨ ਲੱਗ ਜਾਂਦੀ ਸੀ ਤੇ ਇਹ ਡਰ ਕੇ ਪਰੇ ਹੋ ਜਾਂਦਾ ਸੀਗਾ ਵੀ ਇਹ ਕੀ ਚੱਕਰ ਬਣ ਗਿਆ। ਲੋਕ ਗਵਾਂਢੀ ਪਿੰਡ ਦੇ ਇਕੱਠੇ ਹੋ ਜਾਂਦੇ ਸੀ ਇਹਦੇ ਘਰ ਦੇ ਵਿੱਚ, ਵੀ ਇਹਨੂੰ ਬੋਲਦੇ ਸੀ ਵੀ ਤੂੰ ਆਪਦੀ ਘਰ ਵਾਲੀ ਨੂੰ ਕੁੱਟੀ ਕਿਉਂ ਜਾਂਦਾ, ਚੀਕਾਂ ਮਾਰੀ ਜਾਂਦੀ, ਸਾਡੇ ਘਰ ਤੱਕ ਚੀਕਾਂ ਸੁਣਦੀਆਂ। ਜਦੋਂ ਉਸ ਕੁੜੀ ਨੂੰ ਇਹਨੇ ਕਿਹਾ ਵੀ ਉਹਨਾਂ ਨੂੰ ਪਿੰਡ ਵਾਲਿਆਂ ਨੂੰ ਕਿਹਾ ਵੀ ਤੁਸੀਂ ਮੇਰੀ ਘਰ ਵਾਲੀ ਵੇਖੋ ਵੀ ਕਰੀ ਕੀ ਜਾਂਦੀ ਆ, ਜਦੋਂ ਉਹਨਾਂ ਨੇ ਵੇਖਿਆ ਤਾਂ ਮੇਰੇ ਸਾਲੇ ਉਹਦੇ ਪਿੰਡ ਦੇ ਉਹਨੂੰ ਪੂਜਣ ਲੱਗ ਗਏ, ਬਾਬਾ ਕਹਿਣ ਲੱਗ ਗਏ, ਇਹ ਬਾਬਾ ਕਹਿਣ ਲੱਗ ਗਏ ਉਹਨੂੰ।
ਮੱਥਾ ਟੇਕਦੇ ਆ, ਹੁਣ ਆਉਂਦੇ ਆ ਜਿਹੜੇ ਦਿਨ ਰੱਖਿਆ ਵਾ ਉਹਨਾਂ ਦਾ। ਤੇ ਉਹ ਤਾਂ ਐਂ ਭੈਣ ਮੈਨੂੰ ਤਾਂ ਮੈਂ ਕਿਹਾ ਅੱਗੇ ਅੱਗੇ ਮੈਂ ਸੋਚਦਾ ਸੀ ਰੋਕਣਾ ਰੋਕਣਾ, ਇਹ ਤਾਂ ਹੁਣ ਉਦੋਂ ਵੀ ਹੋਰ ਜਾਵੇ।
ਅੱਛਾ, ਬਾਬੇ ਨੂੰ ਹੁਣ ਕੀ ਕਹਿਣਾ ਚਾਹੁੰਦਾ? ਬਾਬਾ ਜਿਹੜੇ ਬਾਬੇ ਨੇ ਉਹਦੇ ਨਾਲ ਕੀਤਾ ਇਹੋ ਜਿਹਾ ਕੰਮ, ਉਹ ਬਾਬੇ ਨੂੰ ਕੀ ਕਹਿਣਾ?
ਮੈਂ ਇਹ ਗੱਲ ਕਹਿਣਾ ਚਾਹੁੰਦਾ ਵੀ ਜਿਹੜੀ ਦੇਖ ਯਾਰ ਬਾਈ, ਇਹ ਜਣੇ ਖਣੇ 'ਚ ਨਹੀਂ ਇਹ ਚੀਜ਼ ਆਉਂਦੀ ਹੁੰਦੀ। ਇਹ ਕੋਈ ਮਹਾਂਪੁਰਖ ਹੀ ਹੁੰਦੇ ਆ ਜਿਨ੍ਹਾਂ 'ਚ ਇਹ ਚੀਜ਼ਾਂ ਹੁੰਦੀਆਂ। ਤੇ ਨਾ ਉਹ ਫਿਰ ਜਿਹੜੇ ਮਹਾਂਪੁਰਖ ਹੁੰਦੇ ਆ, ਉਹ ਨਾ ਤਾਂ ਵਹਿਮਾਂ ਭਰਮਾਂ 'ਚ ਫੈਲਾਉਣ, ਉਹ ਨਾ ਢਾਲੇ ਲਵਾਉਣ, ਉਹ ਇੱਕ ਸਿਰਫ ਭਲਾ ਕਰਦੇ ਆ। ਉਹ ਆਹ ਨਹੀਂ ਕਹਿੰਦੇ ਵੀ ਉੱਥੇ ਮੁਰਗੀ ਰੱਖਿਆ, ਕੁਕੜੀ ਰੱਖਿਆ ਹਨਾ, ਤੇ ਦਾਰੂ ਦੀ ਬੋਤਲ ਰੱਖਿਆ।
ਉਹ ਜਿਹੜੇ ਹੁਣ ਮਹਾਂਪੁਰਖ ਹੁੰਦੇ ਜਿਨ੍ਹਾਂ 'ਚ ਇਹ ਚੀਜ਼ਾਂ ਹੈਗੀਆਂ, ਉਹ ਤਾਂ ਇਹੀ ਕਹਿੰਦੇ ਆ ਵੀ ਕਰ ਭਲਾ ਸੋ ਅੰਤ ਭਲਾ, ਹਨਾ, ਵੀ ਉਹ ਤਾਂ ਭਲਾ ਕਰਦੇ ਆ, ਉਹ ਕਿਸੇ ਦਾ ਮਾੜਾ ਨਹੀਂ ਕਰਦੇ।
ਹੂੰ ਹੂੰ ਹੂੰ
ਤੇ ਇਹ ਹੁਣ ਜਣੇ ਖਣੇ ਯਾਰ ਇੰਨੇ ਤਾਂ ਨਹੀਂ ਪੀਰ ਫਕੀਰ ਵਿਹਲੇ ਹੋ ਗਏ ਜਿਹੜੇ ਇਹਨਾਂ 'ਚ ਵੀ ਆ ਜਾਣਗੇ, ਇਹ ਤਾਂ ਢਕਵੰਜ ਬਣਾਈ ਬੈਠੇ ਆ।
ਹੂੰ ਹੂੰ।
ਵੀ ਹੁਣ ਮੈਂ ਤਾਂ ਉਹਨੂੰ ਬਥੇਰਾ ਗਿਆ ਸੀ, ਮੈਂ ਕਿਹਾ ਭਈ ਫਿਰ ਮੈਂ ਹੁਣ ਆਪਦੇ ਸਹੁਰਿਆਂ ਨਾਲ ਗੱਲ ਕੀਤੀ, ਮੈਂ ਕਿਹਾ ਵੀ ਮੈਂ ਨਹੀਂ ਆਪਦੇ ਘਰੇ ਲੱਗਣ ਦੇਣਾ ਕੁਛ ਵੀ, ਤੁਸੀਂ ਆਪਦੀ ਲੈ ਜਾਓ ਇੱਥੇ ਆਪਦਾ ਉਹ ਕਰ ਲਓ।
ਵੀ ਮੈਨੂੰ ਤਲਾਕ ਦਵਾ ਦਿਓ।
ਹਾਂ, ਮੈਂ ਨਹੀਂ ਰੱਖਣੀ ਬਸ, ਵੀ ਜਾਂ ਤਾਂ ਆਪਦਾ ਸਾਰਾ ਕੁਝ ਟੰਡ ਫੋੜੀ ਕਰਕੇ ਬੰਦ ਤੇ ਬੰਦਿਆਂ ਵਾਂਗੂ ਜਿਵੇਂ ਜੀਵਨ ਬਤੀਤ ਕਰਦੇ ਹੁੰਦੇ ਆਪਾਂ ਉਵੇਂ ਕਰ ਲਏ, ਨਹੀਂ ਆਪਦਾ ਆਪਦੇ ਘਰੇ ਲੈ ਜਾਓ ਬਸ।
ਹੂੰ। ਇਹੀ ਗੱਲ ਕਹਿਣਾ ਚਾਹੁੰਦਾ।
ਹਾਂ,
ਘਰ ਵਾਲੀ ਨੂੰ ਕੀ ਕਹਿਣਾ ਚਾਹੁੰਦਾ?
ਘਰ ਵਾਲੇ ਨੂੰ ਮੈਂ ਇਹ ਕਹਿਣਾ ਹੁੰਦਾ ਵੀ ਜਿਵੇਂ ਆਪਣੀ ਇੱਕ ਮਹਾਰਾਜ ਆਪਣੇ ਵਾਹਿਗੁਰੂ ਨੇ ਗ੍ਰਸਤੀ ਜੀਵਨ ਦਿੱਤਾ ਆਪਾਂ ਨੂੰ, ਵਿਆਹ ਹੋਇਆ, ਜਨਮ ਦਿੱਤਾ, ਜਿਹੜੀ ਆਪਾਂ ਜ਼ਿੰਦਗੀ ਭੋਗਣੀ ਆ ਤੁਸੀਂ ਉਹ ਭੋਗੋ, ਕਿਹੜੇ ਤੁਸੀਂ ਪਖੰਡਾਂ 'ਚ ਵੜ ਗਏ, ਠੀਕ ਆ ਨਾ।
ਹੂੰ।
ਵੀ ਮੈਂ ਤਾਂ ਇਹ ਚੀਜ਼ ਨੂੰ ਐਕਸੈਪਟ ਨਹੀਂ ਕਰਦਾ। ਹਾਂ, ਜੇ ਉਹ ਕਰਨਾ ਚਾਹੁੰਦੀ ਆ ਫਿਰ ਮੇਰੇ ਘਰੇ ਨਹੀਂ ਹੋਊਗਾ, ਫਿਰ ਆਪਦੇ ਪੇਕੇ ਘਰੇ ਹੋਊ।
ਜਿਹੜੀਆਂ ਬੁੜੀਆਂ ਡੇਰਿਆਂ ਦੇ ਵਿੱਚ ਜਾਂਦੀਆਂ, ਡੇਰਾਵਾਦ ਪ੍ਰਮੋਟ ਕਰਦੀਆਂ, ਇਹਨਾਂ ਕੋਲ ਜਾਂਦੀਆਂ, ਬੁੜੀਆਂ ਕਿਉਂ ਵੱਧ ਜਾਂਦੀਆਂ ਤੇ ਇਹਨਾਂ ਨੂੰ ਕੀ ਕਹਿਣਾ ਚਾਹਣਾ ਬੁੜੀਆਂ ਨੂੰ ਵੀ ਜਾਣਾ ਚਾਹੀਦਾ ਕਿ ਨਹੀਂ ਜਾਣਾ ਚਾਹੀਦਾ?
ਉਸੇ ਆਪੇ ਹੀ ਇਹਨਾਂ ਦੇ ਪਏ ਹੋਏ ਬਈ ਯਾਰ, ਜਿਹੜਾ ਕੋਈ ਚੰਗਾ ਸਾਧੂ ਮਹਾਤਮਾ ਉਹਨਾਂ ਕੋਲੇ ਘੱਟ ਜਾਣਾ, ਇਹਨਾਂ ਨੇ ਪਖੰਡੀਆਂ ਕੋਲੇ ਵੱਧ ਜਾਂਦੇ। ਜਿਹੜੇ 10 ਬੁੜੀਆਂ ਨੂੰ ਲੈ ਗਏ ਤੇ 15 ਨੂੰ 10 ਨੂੰ ਵਹਿਮਾਂ 'ਚ ਪਾਤਾ, ਠੀਕ ਆ, ਉਹਨਾਂ 'ਚੋਂ ਪੰਜਾਂ ਚਾਰਾਂ ਨੇ ਜਣੀਆਂ ਦੇ ਭਲੇ ਹੋ ਗਏ।
ਜਿੱਥੇ ਸਵਾਦ ਉੱਥੇ ਇਹ ਜਾਂਦੀਆਂ।
ਹਾਂ, ਹੋਰ ਨਹੀਂ ਇਹ ਬਸ।
ਹੂੰ।
ਤੂੰ ਹੁਣ ਮੈਂ ਜੀ ਗੱਲ ਸੁਣ, ਤੇਰੇ ਮੇਰੇ ਵਰਗੇ ਨੇ ਜੇ ਕਹਿ ਤਾ ਨਾ ਵੀ ਲਿਆ ਮੈਨੂੰ 1500 ਦੇ ਦੇ, ਜਮ੍ਹਾਂ ਨਹੀਂ ਦਿੰਦੀਆਂ। ਤੇ ਬਾਬੇ ਨੇ ਕਹਿ ਤਾ ਵੀ ਤੇਰਾ ਤਾਂ ਭਲਾ ਕਰਨਾ 11,000 ਲੱਗੂਗਾ, ਉੱਥੇ ਹੀ ਕੱਢ ਕੇ ਫੜਾ ਦਿੰਦੀਆਂ।
ਜਿਹੜੇ ਬਾਬੇ ਆ, ਇਹ ਸਾਰੇ ਬਾਬੇ ਇੱਕੋ ਜਿਹੇ ਆ?
ਸਾਰੇ ਬਾਬੇ ਨਹੀਂ ਆਪਾਂ ਕਹਿੰਦੇ, ਬਾਬੇ ਬਥੇਰੇ ਆ, ਚੰਗੇ ਵੀ ਆ।
ਹੂੰ
ਜਿਹੜੇ ਚੰਗੇ ਆ ਉਹਨਾਂ ਨੂੰ ਜ਼ਿੰਦਗੀ ਦੇ ਜਿਹੜੇ ਆਪਾਂ ਕਹਿੰਦੇ ਨਾ ਲਗਜ਼ਰੀ ਲਾਈਫਾਂ ਦਾ ਕੋਈ ਉਹਨਾਂ ਨੂੰ ਮਤਲਬ ਨਹੀਂ, ਉਹਨਾਂ ਨੇ ਆਪਦੀ ਜ਼ਿੰਦਗੀ ਜਿਉਣੀ ਆ ਜਿਵੇਂ ਸਾਧੂ ਫਕੀਰ ਜਿਉਂਦੇ ਹੁੰਦੇ ਆ।
ਹੂੰ ਹੂੰ
ਉਹਨਾਂ ਨੂੰ ਕੋਈ ਵੱਡੀਆਂ ਗੱਡੀਆਂ ਦਾ ਨਹੀਂ, ਕੋਈ ਕਾਹੇ ਦਾ ਨਹੀਂ, ਉਹਨਾਂ ਨੇ ਇੱਕ ਸੋਚਣਾ ਵੀ ਸਾਡੀ ਮਹਾਰਾਜ ਨਾਲ ਲੈਵਲ ਲੱਗੀ ਰਹੇ।
ਹੂੰ।
ਤੇ ਜਿਹੜੇ ਦੂਜੇ ਆ ਫਿਰ ਜਿਹੜੀ ਉਹਨਾਂ ਦੇ ਸੰਗਤ ਜਾਂਦੀ ਆ ਉਹ ਗਰੀਬ ਹੁੰਦੀ ਜਾਂਦੀ ਆ, ਬਾਬੇ ਅਮੀਰ ਹੁੰਦੇ ਜਾਂਦੇ ਆ। ਕਿਸੇ ਨੇ ਫੋਰਚੂਨਰ ਲੈ ਲਈ, ਕਿਸੇ ਨੇ ਡਿਫੈਂਡਰ ਲੈ ਲਈ।
ਦੋਸਤੋ, ਪੰਜਾਬ ਦੇ ਵਿੱਚ ਅੱਜ ਕੱਲ ਮੈਂ ਤੁਹਾਨੂੰ ਦੱਸ ਦੇਣਾ ਬਾਬੇ ਬਹੁਤ ਜ਼ਿਆਦਾ ਹੋ ਗਏ ਨੇ। ਹਰ ਦਿਨ ਨਵਾਂ ਇੱਕ ਬਾਬਾ ਖੜਾ ਹੋ ਜਾਂਦਾ। ਜਿੱਥੇ ਜਨਾਨੀਆਂ ਜਾਂਦੀਆਂ ਨੇ ਤੇ ਉੱਥੇ ਜਨਾਨੀਆਂ ਦੇ ਸ਼ੋਸ਼ਣ ਹੁੰਦੇ ਨੇ, ਜਨਾਨੀਆਂ ਦੇ ਨਾਲ ਗਲਤ ਹਰਕਤਾਂ ਹੁੰਦੀਆਂ ਨੇ, ਪਰ ਫੇਰ ਵੀ ਜਨਾਨੀਆਂ ਉੱਥੇ ਕਿਉਂ ਜਾਂਦੀਆਂ ਨੇ? ਜਿਹੜਾ ਇਸ ਮੁੰਡੇ ਦੀ ਕਹਾਣੀ ਆ ਜਿਹੜੀ ਤੁਹਾਨੂੰ ਦੱਸੀ ਹੈ ਸਾਰੀ, ਇਸ ਮੁੰਡੇ ਦੀ ਜਿਹੜੀ ਘਰ ਵਾਲੀ ਸੀ ਇਹਨੂੰ ਹੱਥ ਨਹੀਂ ਲਾਉਣ ਦਿੰਦੀ ਸੀ। ਕਿਉਂ ਨਹੀਂ ਲਾਉਣ ਦਿੰਦੀ ਸੀ? ਕਿਉਂਕਿ ਬਾਬੇ ਕੋਲ ਜਾਂਦੀ ਸੀ। ਬਾਬਾ ਕਹਿੰਦਾ ਸੀਗਾ ਵੀ ਤੇ ਜੇ ਤੂੰ ਆਪਦੇ ਘਰ ਵਾਲੇ ਨੂੰ ਹੱਥ ਲਾਏਂਗੀ ਤੇ ਮੇਰੇ ਡੇਰੇ ਤੇ ਨਾ ਆਈਂ। ਫਿਰ ਜਦੋਂ ਇਹ ਮੁੰਡਾ ਆਪਣੀ ਘਰ ਵਾਲੀ ਨੂੰ ਹੱਥ ਲਾਉਂਦਾ ਸੀ ਤਾਂ ਉਹ ਕਹਿੰਦੀ ਸੀ ਮੇਰੇ 'ਚ ਬਾਬਾ ਆਉਂਦਾ, ਮੈਨੂੰ ਹੱਥ ਨਾ ਲਾਈਂ। ਦੋਸਤੋ, ਮੈਂ ਤੁਹਾਨੂੰ ਇੱਕ ਗੱਲ ਦੱਸ ਦੇਣਾ, ਪੰਜਾਬ ਦੀਆਂ ਜਿਹੜੀਆਂ ਬੁੜੀਆਂ ਨੇ, ਸਾਰੀਆਂ ਬੁੜੀਆਂ ਨਹੀਂ ਮੈਂ ਕਹਿੰਦਾ, ਪਰ ਪੰਜਾਬ ਦੇ ਵਿੱਚ ਜਿਹੜੀਆਂ ਬੁੜੀਆਂ ਨੇ 60-70% ਬੁੜੀਆਂ ਨੇ ਜਿਹੜੀਆਂ ਡੇਰਾਵਾਦ ਨੂੰ ਪ੍ਰਮੋਟ ਕਰਦੇ ਨੇ, ਡੇਰੇ ਜ਼ਿਆਦਾਤਰ ਜਾਂਦੀਆਂ ਨੇ। ਸਾਰੇ ਡੇਰੇ ਮਾੜੇ ਨਹੀਂ ਹੁੰਦੇ, ਸਾਰੇ ਬਾਬੇ ਮਾੜੇ ਨਹੀਂ ਹੁੰਦੇ। ਅਸੀਂ ਉਹ ਬਾਬਿਆਂ ਦੀ ਗੱਲ ਕਰਦੇ ਹਾਂ ਜਿਹੜੇ ਪਖੰਡੀ ਬਾਬੇ ਨੇ। ਪਹਿਲਾਂ ਇੱਟ ਚੱਕੇ ਤੋਂ ਸਿੰਗਰ ਨਿਕਲਦਾ ਹੁੰਦਾ ਸੀ, ਇੱਟ ਚੱਕੇ ਤੋਂ ਹੁਣ ਬਾਬਾ ਨਿਕਲਦਾ, ਇੱਟ ਚੱਕੇ ਤੋਂ ਟੈਂਪੂ ਨਿਕਲਦਾ। ਸਾਰੀ ਗੱਲ ਤੁਹਾਨੂੰ ਸਮਝਾ ਦਿੱਤੀ ਦੋਸਤੋ। ਇਹ ਵੀਡੀਓ ਸਾਡੀ ਕਿਸੇ ਦੇ ਠੇਸ ਪਹੁੰਚਾਉਣ ਦੇ ਲਈ ਨਹੀਂ ਬਣਾਈ ਗਈ, ਸਿਰਫ ਐਂਟਰਟੇਨਮੈਂਟ ਬਣਾਉਣ ਲਈ ਗਈ ਵੀਡੀਓ ਬਣਾਈ ਗਈ ਹੈ। ਸਾਡੀ ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਿਓ। ਜੁੜੇ ਰਹੋ, ਮੈਂ ਤੁਹਾਡਾ ਆਪਣਾ ਰਣਜੀਤ ਵਰਤੀਆ। ਧੰਨਵਾਦ।